ਪੁਦੀਨੇ ਦੀ ਚਟਣੀ ਖਾਣ ਦੇ ਸਰੀਰ ਨੂੰ ਕੀ ਲਾਭ ਨੇ? ਸਾਡੇ ਵੱਡ ਵਡੇਰੇ ਜਦੋਂ ਵੀ ਰੋਟੀ ਖਾਇਆ ਕਰਦੇ ਸੀ, ਦਾਲ ਸਬਜ਼ੀ ਬਣਦੀ ਸੀ, ਤਾਂ ਉਹ ਰੋਟੀ ਦੇ ਨਾਲ ਚਟਣੀ ਦੀ ਫਰਮਾਇਸ਼ ਜ਼ਰੂਰ ਕਰਦੇ ਸੀ ਕਿ ਪੂਤਨੇ ਦੀ ਚਟਣੀ ਜ਼ਰੂਰ ਬਣਨੀ ਚਾਹੀਦੀ ਹੈ, ਕਿਉਂਕਿ ਉਹ ਜਾਣਦੇ ਸੀ ਕਿ ਚਟਣੀ ਖਾਣ ਦੇ ਨਾਲ ਹਾਜ਼ਮਾ ਦਰੁਸਤ ਹੁੰਦਾ ਹੈ ਅਤੇ ਵੱਧ ਘੱਟ ਖਾਧਾ ਪੀਤਾ ਪਚ ਜਾਂਦਾ ਆ, ਕਿਉਂਕਿ ਗਰਮੀ ਦਾ ਮੌਸਮ ਹੋਣ ਕਾਰਨ, ਗਰਮੀ ਵੱਧ ਹੋਣ ਕਾਰਨ ਪਾਣੀ ਵੱਧ ਘੱਟ ਪੀਤਾ ਜਾਂਦਾ ਆ ਅਤੇ ਪੁਦੀਨੇ ਦੀ ਬਣੀ ਚਟਣੀ ਖਾਣ ਦੇ ਨਾਲ ਹਾਜ਼ਮਾ ਦਰੁਸਤ ਹੋ ਜਾਂਦਾ ਆ। ਇਹ ਚਟਣੀ ਕੂੰਡੇ ਡੰਡੇ ਵਿੱਚ ਤਿਆਰ ਕੀਤੀ ਜਾਂਦੀ ਸੀ। ਇਸ ਵਿੱਚ ਅਨਾਰਦਾਨਾ ਪਾ ਕੇ ਚੰਗੀ ਤਰ੍ਹਾਂ ਪੀਸਿਆ ਜਾਂਦਾ ਸੀ, ਫਿਰ ਪੂਤਨਾ ਪਾਇਆ ਜਾਂਦਾ ਸੀ, ਪਿਆਜ਼ ਪਾ ਕੇ, ਕਾਲਾ ਨਮਕ ਪਾ ਕੇ, ਚਿੱਟਾ ਨਮਕ ਪਾ ਕੇ ਅਤੇ ਫਿਰ ਇਸ ਵਿੱਚ ਹਰੀ ਮਿਰਚ ਪਾ ਕੇ, ਸਵਾਦ ਅਨੁਸਾਰ ਚੀਜ਼ਾਂ ਪਾ ਕੇ ਤਿਆਰ ਕੀਤੀ ਜਾਂਦੀ ਸੀ ਅਤੇ ਫਿਰ ਜਦੋਂ ਰੋਟੀ ਦੇ ਨਾਲ ਚਟਣੀ ਖਾਧੀ ਜਾਂਦੀ ਸੀ ਤਾਂ ਖਾਣ ਦਾ ਆਨੰਦ ਬਹੁਤ ਆਉਂਦਾ ਸੀ, ਕਿਉਂਕਿ ਇਹ ਖਾਧਾ ਪੀਤਾ ਪਚਾ ਦਿੰਦੀ ਸੀ। ਜਿਸ ਨੂੰ ਵੀ ਭੁੱਖ ਨਾ ਲੱਗਦੀ ਹੋਵੇ, ਇਹ ਭੁੱਖ ਲਾਉਣ ਦਾ ਕੰਮ ਵੀ ਕਰਦੀ ਸੀ। ਗਰਮੀਆਂ ਵਿੱਚ ਅਕਸਰ ਜ਼ਿਆਦਾ ਪਾਣੀ ਪੀਣ ਦੇ ਨਾਲ ਭੁੱਖ ਘੱਟ ਲੱਗਦੀ ਹੈ ਅਤੇ ਇਸ ਤਰ੍ਹਾਂ ਬਣੀ ਚਟਣੀ ਜੇਕਰ ਖਾਧੀ ਜਾਵੇ ਤਾਂ ਉਹ ਭੁੱਖ ਲਾਉਣ ਦਾ ਕੰਮ ਵੀ ਕਰਦੀ ਹੈ ਅਤੇ ਉਹ ਵੱਧ ਘੱਟ ਖਾਧਾ ਪੀਤਾ ਵੀ ਪਚਾ ਦਿੰਦੀ ਹੈ। ਅਸੀਂ ਅੱਜ ਇਹਨਾਂ ਚੀਜ਼ਾਂ ਨੂੰ ਭੁੱਲਦੇ ਜਾ ਰਹੇ ਹਾਂ, ਤਾਂ ਹੀ ਅਸੀਂ ਬਿਮਾਰੀਆਂ ਦੇ ਸ਼ਿਕਾਰ ਹੁੰਦੇ ਜਾ ਰਹੇ ਹਾਂ। ਸਾਡੇ ਬਜ਼ੁਰਗ, ਸਾਡੇ ਵੱਡ ਵਡੇਰੇ ਇਹੋ ਜਿਹੀਆਂ ਚੀਜ਼ਾਂ ਖਾਂਦੇ ਸੀ, ਤਾਂ ਹੀ ਉਹ ਬਿਮਾਰੀਆਂ ਤੋਂ ਦੂਰ ਸੀ, ਤੰਦਰੁਸਤ ਰਹਿੰਦੇ ਸੀ ਅਤੇ ਲੰਮੀ ਉਮਰ ਭੋਗਦੇ ਸੀ ਅਤੇ ਅਸੀਂ ਅੱਜ ਇਹ ਚੀਜ਼ਾਂ ਖਾਣੀਆਂ ਛੱਡ ਦਿੱਤੀਆਂ ਨੇ। ਆਓ ਇਹਨਾਂ ਚੀਜ਼ਾਂ ਦੀ ਆਦਤ ਪਾਈਏ, ਦਾਲ ਸਬਜ਼ੀ ਦੇ ਨਾਲ ਚਟਨੀ ਬਣਾ ਕੇ ਖਾਈਏ। ਅੱਜ ਕੱਲ੍ਹ ਤਾਂ ਡੰਡੇ ਕੂੰਡੇ ਨਾਲ ਨਹੀਂ ਬਣਾ ਸਕਦੇ, ਤਾਂ ਤੁਸੀਂ ਮਿਕਸੀ ਵਿੱਚ, ਗ੍ਰੈਂਡਰ ਵਿੱਚ ਵੀ ਇਸ ਨੂੰ ਤਿਆਰ ਕੀਤਾ ਜਾ ਸਕਦਾ ਹੈ, ਕੋਈ ਔਖੀ ਗੱਲ ਨਹੀਂ। ਆਪ ਵੀ ਖਾਓ ਅਤੇ ਬੱਚਿਆਂ ਨੂੰ ਵੀ ਚਟਣੀ, ਪੁਦੀਨੇ ਦੀ ਬਣੀ ਹੋਈ ਚਟਣੀ ਜ਼ਰੂਰ ਖਵਾਓ, ਤਾਂ ਕਿ ਬੱਚਿਆਂ ਵਾਸਤੇ ਵੀ ਇਹ ਬਹੁਤ ਜ਼ਰੂਰੀ ਹੈ। ਬੱਚਿਆਂ ਵਿੱਚ ਅਕਸਰ ਹੀ ਭੁੱਖ ਘੱਟ ਲੱਗਦੀ ਹੈ ਅਤੇ ਬੱਚੇ ਰੋਟੀ ਬਹੁਤ ਘੱਟ ਖਾਂਦੇ ਨੇ। ਜੇਕਰ ਇਹੋ ਜਿਹੀਆਂ ਚੀਜ਼ਾਂ ਤਿਆਰ ਕਰਕੇ ਬੱਚਿਆਂ ਨੂੰ ਵੀ ਖਾਣ ਦੀ ਆਦਤ ਪਾਈ ਜਾਵੇ ਤਾਂ ਬੱਚੇ ਵੀ ਖਾਣਾ ਖਾਣ ਲੱਗ ਜਾਣਗੇ। ਇਸ ਲਈ ਚਟਨੀ ਬਣਾ ਕੇ ਪੁਦੀਨੇ ਦੀ ਆਪ ਵੀ ਖਾਓ ਅਤੇ ਬੱਚਿਆਂ ਨੂੰ ਵੀ ਖਵਾਓ ਅਤੇ ਸਿਹਤਮੰਦ ਰਹੋ।